ਅੱਛਾ ਜੀ, ਆਹ ਵੀਡੀਓ ਹੈਗੀ ਕਿਸੇ ਮੁੰਡੇ ਦੀ। ਔਰਤ ਸਰੂਪ ਬਣਾ ਕੇ ਤੇ ਕਾਲੀ ਮਾਤਾ ਦਾ ਪ੍ਰਦਰਸ਼ਨ ਕਰਨ ਡਿਆ ਸੜਕਾਂ ਦੇ ਉੱਤੇ। ਕੀ ਗੱਲ, ਹਿੰਦੂ ਜਾਗਦੇ ਨਈ ਵੀ ਇਹ ਬੇਅਦਬੀ ਨਈ ਗੀ? ਉਹ ਦੇਖੋ ਕੈਸੇ ਡਰਾਮੇਬਾਜ਼ੀਆਂ ਕਰਦਾ ਹੈ ਮੁੰਡਾ। ਤੇ ਆਹ ਵੀ ਦੇਖੋ, ਪੂਰਾ ਘਰ ਦੇ ਵਿੱਚ ਦਰਬਾਰ ਬਣਾ ਕੇ, ਤੇ ਇਹ ਵੀ ਮੁੰਡਾ, ਇਹ ਵੀ ਔਰਤ ਸਰੂਪ ਆ ਤੇ ਆਲੇ ਦੁਆਲੇ ਇਹਦੇ ਔਰਤਾਂ ਬੈਠੀਆਂ ਹੋਈਆਂ। ਇਸ ਕੰਮ ਨੂੰ ਜਿਹੜਾ ਚੱਕਿਆ ਹੋਇਆ ਨਾ, ਇਹ ਸਾਰਾ ਔਰਤਾਂ ਨੇ ਚੱਕਿਆ ਹੋਇਆ। ਆਹ ਦੇਖੋ, ਇਹ ਝੂਲੇ ਤੇ ਬੈਠਾ ਵਾ ਤੇ ਉਹ ਸਾਹਮਣੇ ਔਰਤਾਂ ਬੈਠੀਆਂ ਤੇ ਘਰ ਦੇ ਵਿੱਚ ਪੂਰਾ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਲਾਈਆਂ ਹੋਈਆਂ, ਮੂਰਤੀਆਂ ਲਾਈਆਂ ਹੋਈਆਂ ਤੇ ਲੋਕ ਇਹਨਾਂ ਕੋਲੋਂ ਪੁੱਛਣਾ ਲੈਣ ਆਉਂਦੇ ਆ। ਮੁੰਡਾ ਸੰਦੂਰ ਪਾਇਆ ਤੇ ਇਹਨੇ ਪਿੱਛੇ ਕੀ ਆ, ਬਜਰੰਗ ਬਲੀ ਦੀ ਲਾਈ ਹੋਈ ਆ ਫੋਟੋ, ਮੂਰਤੀ, ਤੇ ਉਹ ਆਪਣੇ ਆਪ ਨੂੰ ਦੱਸਣ ਡਿਆ ਵੀ ਮੇਰੇ ਵਿੱਚ ਬਜਰੰਗ ਬਲੀ ਆ ਗਿਆ। ਵੀ ਇਹ ਤਰੀਕੇ ਹੁੰਦੇ ਆ ਯਾਰ। ਅੱਛਾ, ਆਹ ਦੇਖੋ, ਇਹਨੇ ਤਾਂ ਪੂਰਾ ਸਿਸਟਮ ਕੀਤਾ ਹੋਇਆ ਨਾ, ਗਦਾ ਵੀ ਫੜੀ ਹੋਈ ਆ ਤੇ ਕੇਲਾ ਖਾ ਰਿਹਾ, ਵੀ ਪੂਰੀ ਯਾਨੀ ਕਿ ਹਨੂਮਾਨ ਦੀ ਨਕਲ ਲਾ ਰਹੀ ਆ। ਵੀ ਤੁਸੀਂ ਦੱਸੋ ਵੀ ਜਿਹੜੇ ਸਨਾਤਨੀ ਆਪਣੇ ਆਪ ਨੂੰ ਕਹਿੰਦੇ ਆ, ਹਿੰਦੂ ਕਹਿੰਦੇ ਆ ਵੀ ਅਸੀਂ ਕੱਟੜ ਹਿੰਦੂ ਆ, ਤੁਸੀਂ ਦੱਸੋ ਵੀ ਯਾਰ ਇਹ ਜਿਹੜੀ ਆ ਦੇਵੀ ਦੇਵਤਿਆਂ ਦੀ ਵੀ ਇਹ ਬੇਅਦਬੀ ਨਹੀਂ ਗੀ? ਵੀ ਜਿਨ੍ਹਾਂ ਨੂੰ ਅਸੀਂ ਦੇਵੀ ਦੇਵਤਿਆਂ ਨੂੰ ਪੂਜਦੇ ਆ ਤੇ ਇਹ ਗੰਦ ਜਿਹੜਾ ਵਾ, ਇਹ ਮੁੰਡੇ ਜਿਹੜਾ ਵਾ, ਔਰਤਾਂ ਜਿਹੜੀਆਂ ਇਹ ਬਣ ਬਣ ਕੇ ਮਾਤਾ ਬੈਠੀਆਂ ਵਾ। ਹੋਰ ਕਿਸੇ ਧਰਮ ਦੇ ਵਿੱਚ ਦੇਖਿਆ ਵੀ ਇਦਾਂ ਦੇ ਕੰਮ ਹੁੰਦੇ? ਚਲੋ ਕੰਮ ਹੁੰਦੇ ਆ, ਉਹਨਾਂ ਧਰਮਾਂ ਦੇ ਵਿੱਚ ਵੀ ਇਹੋ ਜਿਹੇ ਕੰਮ ਹੁੰਦੇ ਆ ਪਖੰਡਵਾਦ ਦੇ, ਲੇਕਿਨ ਇਹ ਕੰਮ ਤਾਂ ਨਹੀਂ ਹੁੰਦੇ ਨਾ ਵੀ ਜੇ ਕੋਈ ਦੇਵੀ ਦੇਵਤਾ ਜਿੱਦਾਂ ਉਹਨਾਂ ਦੇ ਪੀਰ ਪੈਗੰਬਰ ਹੋਏ ਆ ਜਾਂ ਗੁਰੂ ਹੋਏ ਆ, ਵੀ ਜਾਂ ਕੋਈ ਗੁਰੂ ਬਣ ਕੇ ਬੈਠਾ ਤੇ ਜਾਂ ਕੋਈ ਪੀਰ ਪੈਗੰਬਰ ਬਣ ਕੇ ਬੈਠਾ, ਲੇਕਿਨ ਸੇਵਾਦਾਰ ਆਪਣੇ ਆਪ ਨੂੰ ਸਮਝਦੇ ਆ। ਤੇ ਇਹ ਜਿਹੜੀਆਂ ਵਾ, ਇਹ ਦੇਖੋ ਪੂਰਾ ਆਪਣੀ ਨਕਲ ਕਰਨ ਡਈਆਂ, ਯਾਨੀ ਕਿ ਇਹ ਲੋਕ ਜਿਹੜੇ ਆ, ਤੇ ਕਿਉਂ ਨਹੀਂ ਇਹਨਾਂ ਲੋਕਾਂ ਨੂੰ ਇਹ ਡੱਕਦੇ? ਕਿਉਂਕਿ ਇਹਦੇ ਉੱਤੇ, ਹਿੰਦੂ ਉੱਤੇ ਯਾਨੀ ਕਿ ਕਬਜ਼ਾ ਜਿਹੜਾ ਹੈਗਾ ਉਹ ਬ੍ਰਾਹਮਣਵਾਦ ਦਾ, ਤਾਂ ਕਰਕੇ ਨਹੀਂ ਡੱਕਦੇ। ਕਿਉਂਕਿ ਇਹ ਛੋਟੇ ਛੋਟੇ ਲੋਕ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਨਾ, ਇਹ ਲੋਕ ਜਿਹੜੇ ਆ, ਇਹ ਉਹਨਾਂ ਦੇ ਨਾਲ ਹੀ ਜੋੜਦੇ ਆ। ਜਿੱਦਾਂ ਹੁਣ ਆਹ ਕੋਈ ਸਮੱਗਰੀਆਂ ਵਾ, ਵੀ ਇਹਨਾਂ ਦੀਆਂ ਸਪੈਸ਼ਲ ਸਮੱਗਰੀਆਂ ਵਾ, ਵੀ ਆਹ ਚੀਜ਼ ਲੈ ਕੇ ਆਓ, ਤੇ ਯਾਨੀ ਕਿ ਉਹਨਾਂ ਨੇ ਆਪਣੀਆਂ ਫੈਕਟਰੀਆਂ ਖੋਲ੍ਹੀਆਂ ਪਈਆਂ ਧੂਫਾਂ ਦੀਆਂ, ਜੋਤਾਂ ਦੀਆਂ, ਉਹੋ ਹੀ ਕੰਮ ਇਹਨਾਂ ਨੇ ਦੱਸਣੇ ਹੁੰਦੇ ਆ। ਫਿਰ ਇਹਨਾਂ ਨੇ ਲੋਕਾਂ ਨੇ ਸੁੱਖਣਾ ਸੁਖਾਉਣੀਆਂ ਹੁੰਦੀਆਂ ਤੇ ਉਹਨਾਂ ਚੀਜ਼ਾਂ ਦਾ ਫਾਇਦਾ ਕਿਹਨਾਂ ਨੂੰ ਹੁੰਦਾ? ਉਹਨਾਂ ਦਾ ਚੀਜ਼ਾਂ ਦਾ ਫਾਇਦਾ ਹੁੰਦਾ ਸਾਰਾ ਬ੍ਰਾਹਮਣਵਾਦ ਨੂੰ।
ਬ੍ਰਾਹਮਣਵਾਦ ਤਾਂ ਕਰਕੇ ਇਸੇ ਤੇ ਸਟੈਪ ਨਹੀਂ ਚੱਕਦਾ, ਕਿਉਂਕਿ ਉਹ ਤੇ ਬ੍ਰਾਹਮਣਵਾਦ ਜਿਹੜਾ ਵਾ, ਉਹ ਤਾਂ ਆਪ ਇੱਕ ਤੋਤੇ ਵਾਲੀ ਰਟਣ, ਗ੍ਰੰਥਾਂ ਦਾ ਗਿਆਨ ਆ ਬਸ ਉਹਨਾਂ ਦੇ ਕੋਲ, ਤੇ ਉਹ ਪੜ੍ਹ ਪੜ੍ਹ ਕੇ ਉਹੋ ਹੀ ਅੱਗੋਂ ਅੱਗੋਂ ਸੁਣਾਈ ਜਾਂਦਾ ਵਾ। ਤੇ ਆਪਣੀਆਂ, ਕਿਉਂਕਿ ਬਾਹਮਣ ਜਿਹੜਾ ਨਾ, ਬ੍ਰਾਹਮਣ ਬਹੁਤ ਜ਼ਿਆਦਾ ਕਹਾਣੀਆਂ ਲਿਖਣ ਦੇ ਵਿੱਚ ਕੁਸ਼ਲ ਆ, ਵੀ ਬਹੁਤ ਜ਼ਿਆਦਾ ਅੱਗੇ ਆ, ਕਿਉਂਕਿ ਇਹਦਾ ਬਹੁਤ ਜ਼ਿਆਦਾ ਪੁਰਾਣਾ ਅਭਿਆਸ ਆ ਕਹਾਣੀਆਂ ਲਿਖਣ ਦੇ ਵਿੱਚ। ਤਾਂ ਕਰਕੇ ਇਹੋ ਜਿਹੜੇ ਆ ਨਾ ਵੀ ਇਹਨਾਂ ਦੀਆਂ ਕਹਾਣੀਆਂ ਚੱਲਦੀਆਂ ਵਾ, ਸਰਕਾਰਾਂ ਇਹਨਾਂ ਦੇ ਨਾਲ ਆ, ਇਸੇ ਕਰਕੇ। ਇਸੇ ਗੱਲਾਂ ਨੂੰ ਸਮਝਣਾ ਪਊਗਾ, ਕਿਉਂਕਿ ਇਹ ਜਿਹੜੇ ਲੋਕ ਆ ਨਾ, ਇਹ ਜੋੜਦੇ ਉਹਦੇ ਨਾਲ ਹੀ ਆ। ਫਿਰ ਇਹ ਲੋਕ ਜਿਹੜੇ ਆ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਆ, ਆਹ ਉਪਾਅ ਕਰ ਦਿਓ, ਨਹੀਂ ਉਪਾਅ ਕਰ ਦਿਓ, ਜਗਰਾਤੇ ਸੁੱਖ ਲਓ, ਆਹ ਸੁੱਖਣਾ ਸੁੱਖ ਲਓ। ਤੇ ਫਿਰ ਜਿਹੜੇ ਇਹ ਲੋਕ ਆ, ਇਹ ਜਾਂਦੇ ਆ ਟਰੱਕ ਭਰ ਭਰ ਕੇ, ਗੱਡੀਆਂ ਲੈ ਲੈ ਕੇ ਆਪਣੀਆਂ, ਆਪਣੇ ਸਾਥ ਲੈ ਕੇ, ਤੇ ਉੱਥੇ ਮੰਦਰਾਂ ਦੇ ਵਿੱਚ, ਤੇ ਮੰਦਰਾਂ ਦੇ ਵਿੱਚ, ਵੱਡਿਆਂ ਮੰਦਰਾਂ ਦੇ ਵਿੱਚ ਚੜ੍ਹਾਵਾ ਚੜ੍ਹਦਾ। ਉਹ ਕਿਹਨੂੰ ਚੜ੍ਹਦਾ? ਬ੍ਰਾਹਮਣ। ਫਾਇਦਾ ਹੁੰਦਾ ਉਹਦਾ ਬ੍ਰਾਹਮਣ ਦਾ। ਤਾਂ ਕਰਕੇ ਇਹ ਲੋਕ ਜਿਹੜੇ ਆ ਨਾ, ਇਹ ਬੇਅਦਬੀ ਦਾ ਦੋਸ਼ ਕੋਈ ਨਹੀਂ ਲਾਉਂਦੇ, ਕਿਉਂਕਿ ਇਹ ਇਤਿਹਾਸ ਜਿਹੜਾ ਬ੍ਰਾਹਮਣਵਾਦ ਦਾ ਇਤਿਹਾਸ ਜਿਹੜਾ, ਇਹ ਸਾਰੇ ਦਾ ਸਾਰਾ ਇਤਿਹਾਸ ਜਿਹੜਾ ਉਹ ਝੂਠਾ, ਕਿਉਂਕਿ ਇਹਨਾਂ ਨੇ ਆਪਣੇ ਕੋਲੋਂ ਕਹਾਣੀਆਂ ਘੜੀਆਂ ਹੋਈਆਂ, ਲਿਖੀਆਂ ਹੋਈਆਂ। ਹੁਣ ਕਹਿ ਦਿੰਦੇ ਆ ਬਸ ਵੇਦੋਂ ਮੈਂ ਲਿਖਾ ਹੋਇਆ, ਗ੍ਰੰਥਾਂ ਮੈਂ ਲਿਖਿਆ ਹੋਇਆ, ਵੀ ਅਸੀਂ ਕੀ ਕਰੀਏ ਉਸ ਲਿਖੇ ਹੋਏ ਨੂੰ? ਕਿਉਂਕਿ ਗਰੀਬਾਂ ਦੀ ਤਾਂ ਲੁੱਟ ਹੋਣ ਡਈ ਆ ਨਾ। ਖਾਮਖਾਹ ਐਵੇਂ ਹੀ ਇਹਨਾਂ ਦੇ ਉੱਥੇ ਜਾ ਜਾ ਕੇ ਤੇ ਚੜ੍ਹਾਵਾ ਚੜ੍ਹਾਈ ਜਾਂਦੇ ਆ। ਯਾਰ, ਪਹਾੜੀ ਇਲਾਕਾ ਵਾ, ਠੀਕ ਆ, ਅਗਰ ਜੇ ਘੁੰਮਣਾ ਹੁੰਦਾ ਕਿਸੇ ਹੋਰ ਪਾਸੇ ਘੁੰਮ ਲਿਆ ਕਰੋ, ਲੇਕਿਨ ਇੰਨੀ ਗੱਲ ਆ ਤਾਂ ਤੁਸੀਂ ਆਪਣੇ ਦੁਸ਼ਮਣ ਤਾਂ ਨਾ ਪਾਲੋ। ਅਗਰ ਜੇ ਕੋਈ ਤੁਹਾਡੇ ਕੋਲ ਜ਼ਿਆਦਾ ਹੀ ਪੈਸਾ ਵਾ, ਹੋਰ ਵੀ ਜਗ੍ਹਾ ਘੁੰਮਣ ਨੂੰ ਬੜੀਆਂ ਵਾ, ਵੀ ਉਹਨਾਂ ਜਗ੍ਹਾ ਤੇ ਚੱਲ ਜਾਓ ਘੁੰਮਣ ਨੂੰ। ਇਹਨਾਂ ਨੇ ਤਾਂ ਬਸ ਲੋਕੇਸ਼ਨਾਂ ਦੇਖ ਦੇਖ ਕੇ ਦਰਬਾਰ ਬਣਾਏ ਹੋਏ ਆ ਵੀ ਜਿੱਥੇ ਘੁੰਮਣ ਵਾਲੀਆਂ ਜਗ੍ਹਾ ਵੀ ਚਲੋ ਲੋਕੀ ਦਰਸ਼ਨ ਵੀ ਕਰ ਆਉਂਦੇ ਆ ਤੇ ਘੁੰਮ ਵੀ ਆਉਂਦੇ ਆ। ਉਹਨਾਂ ਚੀਜ਼ਾਂ ਦਾ ਇਹਨਾਂ ਨੂੰ ਫਾਇਦਾ ਵਾ। ਇਸੇ ਕਰਕੇ ਭਰਾਵੋ, ਇਹਨਾਂ ਗੱਲਾਂ ਦੇ ਵਿੱਚੋਂ ਨਿਕਲੋ। ਹੁਣ ਦੇਖੋ, ਆਹ ਸਾਰੇ ਦਾ ਸਾਰਾ ਪੈਸਾ, ਸੋਨਾ ਦੇਖ ਲਓ, ਲੋਕੀ ਚੜ੍ਹਾ ਰਹੇ ਆ। ਇਹ ਕਿਸੇ ਕਰਕੇ ਚੜ੍ਹਾ ਰਹੇ ਆ? ਕਿਉਂਕਿ ਪੁਜਾਰੀ ਨੇ, ਪੰਡਤ ਨੇ ਜਿਹੜਾ ਨਾ, ਉਹ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਹੋਇਆ, ਇਹ ਪੈਸੇ ਤੁਹਾਡੇ ਉੱਤੇ ਜਾ ਕੇ ਜਮ੍ਹਾਂ ਹੁੰਦੇ ਆ, ਯਾਨੀ ਕਿ ਤੁਹਾਡੇ ਬਜ਼ੁਰਗਾਂ ਨੂੰ ਮਿਲਦੇ ਆ। ਕਿਤੇ ਪੈਸਾ ਨਹੀਂ ਜਾਂਦਾ ਕੋਈ ਵੀ, ਸਾਰਾ ਕੁਛ ਇੱਥੇ ਰਹਿ ਜਾਂਦਾ। ਇਹ ਸਾਰਾ ਕੀ ਆ? ਝੂਠ ਦਾ ਖੱਟਿਆ ਹੋਇਆ ਖਾਣ ਡਏ ਆ।
ਇਹ ਆਪਣੀਆਂ ਫੈਕਟਰੀਆਂ ਇਹਨਾਂ ਦੀਆਂ, ਇਹਨਾਂ ਸਮਾਨ ਦੀਆਂ। ਤੇ ਆਹ ਜਿਹੜੇ ਸਾਡੇ ਵਿੱਚ ਛੋਟੇ ਛੋਟੇ ਬੈਠੇ ਆ ਵੀ ਪ੍ਰਚਾਰ ਕਰਦੇ ਆ, ਉਹ ਇਹਨਾਂ ਕੰਪਨੀਆਂ ਦਾ ਪ੍ਰਚਾਰ ਕਰਦੇ ਆ ਵੀ ਆਹ ਕੈਂਠੀ ਪਾ ਲਓ ਤੇ ਆਹ ਚੀਜ਼ ਪਾ ਲਓ ਤੇ ਉਹ ਚੀਜ਼ ਪਾ ਲਓ। ਇਹ ਸਾਰਾ ਇਹੋ ਆ। ਹੁਣ ਆਹ ਜਿਹੜਾ ਪੈਸਾ ਵਾ, ਇਹ ਜਿਹੜਾ ਪੈਸਾ ਵਾ, ਇਹ ਕਿੰਨੇ ਕੁ ਲੋਕਾਂ ਦੇ ਕੋਲ ਹੋਏਗਾ? ਵੱਧ ਤੋਂ ਵੱਧ ਪੰਜਾਂ, ਸੱਤਾਂ, 10 ਦੇ ਲੋਕਾਂ ਦੇ ਕੋਲ ਦੇ ਥੱਲੇ ਪੈਸਾ ਹੋਏਗਾ। ਪੈਸਾ ਜਿਹੜਾ ਨਾ ਉਹ ਮੁਲਕ ਦੇ ਕੋਲ ਥੋੜ੍ਹਾ ਨਹੀਂ ਗਾ। ਮੁਲਕ ਗਰੀਬ ਇਸੇ ਕਰਕੇ ਆ ਕਿ ਇਹ ਜਿਹੜਾ ਪੈਸਾ ਆ ਨਾ ਸਾਡਾ, ਉਹ ਸਾਰਾ ਪੈਸਾ ਇਹਨਾਂ ਲੋਕਾਂ ਦੇ ਥੱਲੇ ਦੱਬਿਆ ਹੋਇਆ। ਹੁਣ ਤੇ ਇਹਨਾਂ ਲੋਕਾਂ ਨੂੰ ਪਤਾ ਵੀ ਨਹੀਂ ਗਾ ਵੀ ਇਹਨਾਂ ਦੇ ਕੋਲ ਕਿੰਨਾ ਕੁ ਪੈਸਾ ਹੋਊਗਾ। ਇਹਨਾਂ ਦੇ ਥੱਲਿਓਂ ਇਹ ਪੈਸਾ ਖਸਕਾ ਵੀ ਲਿਆ ਜਾਵੇ ਨਾ, ਅਗਰ ਜੇ ਖਸਕਾ ਵੀ ਲਿਆ ਜਾਵੇ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ। ਲੇਕਿਨ ਇੰਨੀ ਗੱਲ ਆ, ਭਾਰਤ ਜਿਹੜਾ ਨਾ ਉਹ ਗਰੀਬ ਤੋਂ ਅਮੀਰ ਹੋ ਜਾਏਗਾ, ਬਹੁਤ ਜਲਦ ਅਮੀਰ ਹੋ ਜਾਏਗਾ। ਹੁਣ ਜੇ ਆਪਾਂ ਪੱਛਮੀ ਕੰਟਰੀਆਂ ਦਾ ਹਿਸਾਬ ਲਾ ਲਈਏ, ਪੱਛਮੀ ਕੰਟਰੀਆਂ ਕਿਉਂ ਅਮੀਰ ਆ? ਕਿਉਂਕਿ ਉੱਥੇ ਵਹਿਮ ਭਰਮ ਕੋਈ ਨਹੀਂ ਗਾ, ਉੱਥੇ ਮੰਦਰਾਂ ਦੇ ਵਿੱਚ ਚੜ੍ਹਾਵਾ ਕੋਈ ਨਹੀਂ ਗਾ ਚੜ੍ਹਦਾ। ਉੱਥੇ ਉਹਨਾਂ ਜਨਤਾ ਜਿਹੜੀ ਆ ਨਾ, ਉੱਥੇ ਉਹ ਜਨਤਾ ਦਾ ਪੈਸਾ ਉਹਨਾਂ ਜਨਤਾ ਦੇ ਵਿੱਚ ਘੁੰਮਦਾ, ਉਹ ਲੋਕ ਤਾਂ ਅਮੀਰ ਆ। ਸਾਡਾ ਪੈਸਾ ਜਿਹੜਾ ਉਹ ਇੱਕ ਜਗ੍ਹਾ ਪਿਆ। ਤੁਹਾਨੂੰ ਪਤਾ ਵੀ ਜਿਹੜਾ ਹਰ ਚੀਜ਼ ਆ ਨਾ, ਕੋਈ ਵੀ ਆ, ਉਹ ਚੱਲਦੀ ਰਹਿਣੀ ਚਾਹੀਦੀ ਆ। ਹੁਣ ਜੇ ਉਹਦੀ ਮਜ਼ਬੂਤੀ ਵੱਧਦੀ ਆ, ਦੇਖੋ ਹੁਣ ਜੇ ਪਾਣੀ ਆ ਉਹ ਚੱਲਦਾ ਵਾ, ਜੇ ਨਦੀ ਦਾ ਪਾਣੀ ਚੱਲਦਾ ਵਾ ਤੇ ਉਹਦੇ ਵਿੱਚੋਂ ਦੇਖ ਲਾ ਸਾਫ਼ ਸੁਥਰਾ ਹੁੰਦਾ, ਕੋਈ ਮੁਸ਼ਕ ਨਹੀਂ ਆਉਂਦੀ। ਇਹ ਤੇ ਚਲੋ ਇਹਨਾਂ ਲੋਕਾਂ ਨੇ, ਪੰਡਤਾਂ ਨੇ ਉਪਾਅ ਕਰਾ ਕਰਾ ਕੇ ਗੰਦਗੀ ਫੈਲਾਈ ਹੋਈ ਆ, ਲੇਕਿਨ ਛੱਪੜ ਦਾ ਪਾਣੀ ਜਿਹੜਾ ਵਾ ਉਹ ਮੁਸ਼ਕ ਮਾਰਦਾ ਹੁੰਦਾ, ਕਿਉਂਕਿ ਪਾਣੀ ਉਹ ਖੜ੍ਹਾ ਹੁੰਦਾ। ਇਸੇ ਕਰਕੇ ਭਰਾਵੋ, ਇਹਨਾਂ ਲੋਕਾਂ ਨੂੰ ਪੈਸਾ ਦੇਣ ਲਈ ਪੈਸਾ ਆਪਣੇ ਵਿੱਚ ਵਰਤੋ। ਇਸੇ ਕਰਕੇ ਭਾਰਤ ਅਮੀਰ ਹੋ ਸਕਦਾ, ਨਹੀਂ ਤਾਂ ਮੁੱਦਤਾਂ ਤੋਂ ਗੁਲਾਮ ਅਸੀਂ ਇਹਨਾਂ ਲੋਕਾਂ ਦੇ ਹਾਂ, ਹੋਰ ਅਸੀਂ ਗੁਲਾਮ ਕੋਈ ਨਹੀਂ ਗੇ, ਕਿਉਂਕਿ ਅਸੀਂ ਕਮਾਈ ਆਪਣੀ ਜਿਹੜੀ ਆ ਉਹ ਇਹਨਾਂ ਲੋਕਾਂ ਤੇ ਲਾ ਦਿੰਦੇ ਆ ਤੇ ਇਹੋ ਹੀ ਲੋਕ ਸਾਡਾ ਫਿਰ ਬਾਅਦ ਦੇ ਵਿੱਚ ਸ਼ੋਸ਼ਣ ਕਰਦੇ ਆ, ਸਾਨੂੰ ਧਰਮਾਂ ਦੇ ਨਾਂ ਤੇ ਲੜਾਉਂਦੇ ਆ, ਇਹ ਧਰਮ ਸ੍ਰੇਸ਼ਟ ਆ, ਉਹ ਧਰਮ। ਹਰ ਬੰਦਾ ਇਹੋ ਹੀ ਕਹੀ ਜਾਂਦਾ ਵੀ ਸਾਡਾ ਧਰਮ ਚੰਗਾ ਸਭ ਤੋਂ। ਜੇ ਸਾਰਿਆਂ ਦਾ ਧਰਮ ਚੰਗਾ ਵਾ ਤਾਂ ਫਿਰ ਕਿਉਂ ਇੰਨੇ ਝਗੜੇ ਆ? ਇਸ ਗੱਲ ਬਾਰੇ ਵੀ ਕੁਛ ਨਾ ਕੁਛ ਸੋਚਿਆ ਕਰੋ ਯਾਰ। ਹੁਣ ਅਮੈਰਿਕਾ ਜਿਹੜਾ, ਅਮੈਰਿਕਾ ਦੇਖ ਲਓ, ਉਹ ਕਰਜ਼ੇ ਦਿੰਦਾ ਆ ਲੋਕਾਂ ਨੂੰ, ਉਹ ਤਾਂ ਕਰਕੇ ਇੰਨਾ ਅਮੀਰ ਆ। ਤੇ ਅਸੀਂ ਉੱਧਰ ਨੂੰ ਭੱਜਦੇ ਆਂ ਅਮੈਰਿਕਾ ਵੱਲ ਨੂੰ।
ਲੇਕਿਨ ਅਸੀਂ ਉਹੋ ਹੀ ਚੀਜ਼ کر ਲਈਏ ਵੀ ਆਹ ਜਿਹੜਾ ਪੈਸਾ ਅਸੀਂ ਆਵਾਗੌਣ ਇਹਨਾਂ ਨੂੰ ਦੇ ਰਹੇ ਆਂ, ਚੜ੍ਹਾ ਰਹੇ ਆਂ ਪੰਡਤਾਂ ਨੂੰ, ਵੀ ਜਾਣੀ ਕਿ ਗੋਲਕਾਂ ਦੇ ਵਿੱਚ ਸੋਨਾ ਪਾਈ ਜਾਂਦੇ ਆਂ, ਪੈਸਾ ਪਾਈ ਜਾਂਦੇ ਆਂ, ਵੀ ਉਹੋ ਹੀ ਸਾਡਾ ਪੈਸਾ ਸਾਡੇ ਵਿੱਚ ਰਹੇਗਾ ਨਾ, ਤੇ ਸਾਡਾ ਮੁਲਕ ਵੀ, ਸਾਨੂੰ ਵੀ ਕਿਸੇ ਪਾਸੇ ਜਾਣ ਦੀ ਜ਼ਰੂਰਤ ਨਹੀਂ ਪਏਗੀ। ਇਹ ਦੇਖ ਲਿਓ ਗੱਲ, ਕਿਉਂਕਿ ਕਰੋੜਾਂ ਰੁਪਈਆ ਜਿਹੜਾ ਉਹ ਅਸੀਂ ਇੱਕ ਜਗ੍ਹਾ ਇਕੱਠਾ ਕਰ ਦਿੰਦੇ ਆਂ ਤੇ ਸਾਨੂੰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਕੰਮ ਉਹੋ ਹੀ ਆ ਵੀ ਨਮਕ ਦਾ ਪੁਤਲਾ ਬਣਾ ਕੇ ਪਾਣੀ ਦੇ ਵਿੱਚ ਰੋੜ੍ਹ ਕੇ ਤੇ ਅਸੀਂ ਉਹਦਾ ਇੰਤਜ਼ਾਰ ਕਰਨ ਲੱਗ ਪੈਂਦੇ ਆਂ ਵੀ ਕੋਈ ਕੰਮ ਹੋ ਜਾਏਗਾ। ਓਨੇ ਚਿਰ ਨੂੰ ਕੋਈ ਕੰਮ ਨਹੀਂ ਹੁੰਦਾ, ਲੇਕਿਨ ਅਸੀਂ ਮੌਤ ਦੇ ਕਿਨਾਰੇ ਪਹੁੰਚ ਜਾਂਦੇ ਆਂ। ਇਹਨਾਂ ਲੋਕਾਂ ਕਲੋਂ, ਪੰਡਤਾਂ ਕੋਲੋਂ ਬਚੋ, ਕਿਉਂਕਿ ਜਦ ਦੇਖੋ ਯਾਰ, ਜਦ ਇਹ ਰੱਬ ਦਾ ਡਰ ਨਹੀਂ ਮੰਨਦੇ ਕਿਸੇ ਦਾ, ਕਿਸੇ ਪਰਮਾਤਮਾ ਦਾ ਇਹ ਡਰ ਨਹੀਂ ਮੰਨਦੇ, ਤੇ ਤੁਹਾਨੂੰ ਲੋੜ ਕੀ ਆ ਡਰਨ ਨੂੰ? ਜੇ ਇੱਥੇ ਤੁਸੀਂ ਦੁੱਖ ਭੋਗਣ ਡਏ ਆ ਨਾ, ਤੇ ਜੇ ਤੁਸੀਂ ਸੋਚਦੇ ਆ ਵੀ ਸਵਰਗਾਂ 'ਚ ਚੱਲ ਜਾਣਾ ਜਾਂ ਨਰਕ 'ਚ ਚੱਲ ਜਾਣਾ, ਤੇ ਅੱਗੋਂ ਵੀ ਇਹੋ ਹੀ ਬੈਠੇ ਆ ਅੱਗੇ। ਉਹ ਵੀ ਇਹ ਸੋਚ ਲਿਓ, ਅਵਲਾ ਤਾਂ ਕੋਈ ਉੱਥੇ ਕੋਈ ਸਵਰਗ ਨਰਕ ਵਾਲਾ ਉੱਪਰ ਜਾ ਕੇ ਚੱਕਰ ਹੈ ਨਹੀਂ ਗਾ। ਪਰਮਾਤਮਾ ਨੂੰ ਪੁਕਾਰਨਾ ਨਹੀਂ ਪੈਂਦਾ, ਪਰਮਾਤਮਾ ਦੂਰ ਨਹੀਂ ਬੈਠਾ ਵੀ ਅਸੀਂ ਜਿਹੜਾ ਉੱਚੀ ਉੱਚੀ ਓਮ ਨਮः ਸ਼ਿਵਾਯ, ਵਾਹਿਗੁਰੂ, ਹਾਲੇਲੂਇਆ, ਐਰਾ ਵਗੈਰਾ ਕਰੀ ਜਾਂਦੇ ਆਂ, ਪੁਕਾਰੀ ਜਾਂਦੇ ਆਂ, ਇਹ ਸਿਰਫ ਲੋਕ ਦਿਖਾਵਾ ਵੀ ਅਸੀਂ ਮੰਦਰ ਦੇ ਵਿੱਚ ਜਾ ਕੇ ਆਏ ਆਂ, ਵੀ ਛਾਤੀਆਂ ਤਾਣ ਕੇ ਫਿਰ ਤੁਰਦੇ ਆਂ ਵੀ ਮੈਂ ਗਿਆ, ਮੈਂ ਬੜਾ ਧਾਰਮਿਕ ਆ, ਮੈਂ ਹੱਜ ਕਰ ਆਇਆ, ਮੈਂ ਬੜਾ ਧਾਰਮਿਕ ਆ। ਇਹ ਧਾਰਮਿਕਤਾ ਕੋਈ ਨਹੀਂ ਗੀ, ਇਹ ਸਿਰਫ ਗੁਲਾਮੀ ਆ। ਤੇ ਇਸ ਗੁਲਾਮੀ ਨੂੰ ਗਲ ਦੇ ਵਿੱਚੋਂ ਲਾਹੁਣਾ ਪੈਣਾ, ਅਗਰ ਜੇ ਕਾਮਯਾਬ ਹੋਣਾ। ਅੱਛਾ, ਤੁਸੀਂ ਇੱਕ ਹਿਸਾਬ ਲਾ ਲਓ, ਜੇ ਅਸੀਂ 5000 ਸਾਲ ਗੁਲਾਮ ਰਹੇ ਆਂ ਨਾ, ਤਾਂ ਉਹ ਇਹਨਾਂ ਪੰਡਤਾਂ ਦੀ ਵਜ੍ਹਾ ਨਾਲ ਰਹੇ ਆਂ। ਕਿਉਂਕਿ ਸਾਡੇ ਕੋਲ ਕੀ ਆ, ਸਾਡੇ ਕੋਲ ਤਾਂ, ਅਸੀਂ ਤਾਂ ਹਮੇਸ਼ਾ ਗਰੀਬ ਰਹੇ ਆਂ। ਵੀ ਜਿਹੜਾ ਸ਼ੂਦਰ ਆ ਨਾ ਭਾਰਤ ਦਾ, ਜਿਹਨੂੰ ਸ਼ੂਦਰ ਕਹਿੰਦੇ ਆ ਇਹ ਲੋਕ, ਵੀ ਜਿਹੜਾ ਜ਼ਿਆਦਾ ਮੰਦਰਾਂ ਦੇ ਵਿੱਚ ਜਾਂਦਾ ਵਾ, ਵੀ ਇਹਨਾਂ ਧਾਰਮਿਕ ਸਥਾਨਾਂ ਤੇ ਜਾਂਦਾ ਵਾ, ਇਹ ਤਾਂ ਮੁੱਦਤਾਂ ਤੋਂ ਗਰੀਬ ਆ, ਅੱਜ ਵੀ ਗਰੀਬ ਆ। ਤੇ ਅਸੀਂ ਪੰਡਤਾਂ ਦੀ ਵਜ੍ਹਾ ਤੋਂ, ਇਹਨਾਂ ਬ੍ਰਾਹਮਣਾਂ ਦੀ ਵਜ੍ਹਾ ਤੋਂ ਗੁਲਾਮ ਰਹੇ ਆਂ। ਕਿਉਂਕਿ ਇਹਨਾਂ ਮੰਦਰਾਂ ਦੇ ਵਿੱਚ ਪੈਸਾ ਇਕੱਠਾ ਹੁੰਦਾ ਸੀ, ਇਹਨਾਂ ਮੰਦਰਾਂ ਦਾ ਉਹਨਾਂ ਨੂੰ ਪਤਾ ਲੱਗਦਾ ਸੀਗਾ ਮੁਸਲਮਾਨਾਂ ਨੂੰ, ਜਿਹੜੇ ਮੁਗਲ ਆਏ ਆ, ਵੀ ਮੁਗਲਾਂ ਨੇ ਆ ਕੇ ਮੰਦਰਾਂ ਨੂੰ ਲੁੱਟਿਆ, ਮੁਗਲਾਂ ਨੇ ਆ ਕੇ ਗਰੀਬਾਂ ਨੂੰ ਨਹੀਂ ਲੁੱਟਿਆ। ਮੁਗਲਾਂ ਨੇ ਜੇ ਰਾਜ ਕੀਤਾ ਤੇ ਚੰਗੇ ਤਰੀਕੇ ਨਾਲ ਕੀਤਾ, ਵੀ ਲੋਕ ਸੌਖੇ ਸੀ ਉਦੋਂ, ਔਖੇ ਨਹੀਂ ਸੀ।
ਅਗਰ ਗੋਰਿਆਂ ਨੇ ਰਾਜ ਕੀਤਾ ਤੇ ਤਾਂ ਵੀ ਇਸ ਵਜ੍ਹਾ ਤੋਂ ਕੀਤਾ ਵੀ ਮੰਦਰਾਂ ਦੇ ਵਿੱਚ ਇਹਨਾਂ ਦੇ ਇੰਨਾ ਪੈਸਾ ਪਿਆ ਸੀ, ਇਹਨਾਂ ਕੋਲ ਪੈਸਾ ਇੰਨਾ ਪਿਆ ਸੀ, ਗਰੀਬਾਂ ਕੋਲ ਕੁਛ ਨਹੀਂ ਸੀ। ਜੇ ਔਰਤ ਨੂੰ ਇੱਜ਼ਤ ਦਵਾਈ ਆ ਤੇ ਅੱਜ ਗੋਰਿਆਂ ਨੇ ਦਵਾਈ ਆ। ਤੇ ਉਹ ਤੋਂ ਬਾਅਦ ਜਦੋਂ ਆਜ਼ਾਦ ਹੋ ਗਿਆ ਦੇਸ਼, ਆਜ਼ਾਦ ਚਲੋ ਹਜੇ ਵੀ ਕੋਈ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਜਦੋਂ ਆਜ਼ਾਦ ਹੋ ਗਿਆ ਤੇ ਉਦੋਂ ਇਹਨਾਂ ਨੇ ਆਪਣਾ ਤਰੀਕਾ ਨਾਲ ਹੀ ਪੰਡਤਾਂ ਨੇ ਵਰਤ ਲਿਆ। ਇਹਨਾਂ ਨੇ ਔਰਤਾਂ ਦੇ ਵੀ ਮੰਦਰ ਬਣਾ ਦਿੱਤੇ ਤੇ ਔਰਤਾਂ ਦੀ ਪੂਜਾ ਕਰਨ ਲਾ ਦਿੱਤਾ। ਲੇਕਿਨ ਪਹਿਲਾਂ ਔਰਤ ਦੀ ਪੂਜਾ ਨਹੀਂ ਸੀ ਹੁੰਦੀ, ਇਹ ਇਤਿਹਾਸ ਨੂੰ ਪੜ੍ਹ ਕੇ ਦੇਖੋ। ਲੇਕਿਨ ਇਹ ਲੋਕ ਕੀ ਕਹਿ ਦਿੰਦੇ ਆ ਵੀ ਉਹ ਕੁਛ ਲੋਕ ਸੀ, वेदों में हमारे में नहीं लिखा हुआ। ਵੀ ਠੀਕ ਆ, ਤੇ ਜੇ ਹੁਣ ਉਹ ਵੇਦਾਂ ਦੇ ਵਿੱਚ ਵੀ ਨਹੀਂ ਤੇ ਹੁਣ ਵਾਲਾ ਵੇਦਾਂ ਦੇ ਵਿੱਚ ਲਿਖਿਆ ਹੋਇਆ ਵਾ ਵੀ ਜਿਹੜਾ ਤੁਸੀਂ ਸੁਣਾਈ ਜਾਂਦੇ ਆ। ਬਚੋ ਭਰਾਵੋ ਇਹਨਾਂ ਕੋਲੋਂ। ਸਾਨੂੰ ਕਿਸੇ ਪਾਸੇ ਅਗਰ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਇਨਕਾਰ ਦਈਏ ਨਾ, ਵੀ ਜਿਹੜਾ ਇਹਨਾਂ ਨੇ ਰੱਬ ਬਣਾ ਕੇ ਘੜ ਕੇ ਸਾਡੇ ਅੱਗੇ ਰੱਖਿਆ ਹੋਇਆ, ਅਸੀਂ ਇਹਨਾਂ ਚੀਜ਼ਾਂ ਨੂੰ ਇਨਕਾਰ ਦਈਏ ਨਾ, ਤੇ ਸਾਨੂੰ ਕਿਸੇ ਮੁਲਕ ਦੇ ਵਿੱਚ ਬਾਹਰ ਜਾ ਕੇ ਕੰਮ ਕਰਨ ਦੀ ਜ਼ਰੂਰਤ ਨਹੀਂ ਪਏਗੀ। ਵੀ ਅਸੀਂ ਉੱਥੇ ਹੀ ਅਮੀਰ ਆ, ਵੀ ਜਿੰਨਾ ਕੁ ਪੈਸਾ ਸਾਡਾ ਇਹਨਾਂ ਦੇ ਥੱਲੇ ਦੱਬਿਆ ਹੋਇਆ, ਉਹੋ ਹੀ ਪੈਸਾ ਸਾਡੇ ਵਿੱਚ ਘੁੰਮਣਾ ਚਾਹੀਦਾ।